ਨਹੀਂ ਨਹੀਂ, ਹੁਣ ਭੱਜਿਓ ਨਾ, ਨਾ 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 ਨਾ, ਹੁਣ ਯੂ ਟਰਨ ਨਾ ਲਓ, ਨੋ। ਬਾਜਵਾ ਸਾਹਿਬ, ਬਾਜਵਾ ਸਾਹਿਬ, Please please.
ਚੀਮਾ ਸਾਹਿਬ। ਚਲੋ, let him reply.
Bajwa ਸਾਹਿਬ, ਬੈਠ ਜਾਓ, ਇੱਕ ਮਿੰਟ ਬੈਠ ਜਾਓ।
ਤੇ ਡਰਾਮੇ ਤੋਂ ਇਲਾਵਾ ਹੋਰ ਕੋਈ ਕੰਮ ਹੈ ਜੀ?
ਠੀਕ, ਪਲੀਜ਼ ਆਪਾਂ ਹੁਣ ਅੱਗੇ
ਤੁਸੀਂ ਵੇਖੋ, ਕਰਨੀ ਹੈ ਸੀਆਈਐਸਐਫ ਵਿਡਰਾਅ ਹੈ, ਗੱਲ ਪਾਣੀਆਂ ਤੇ ਆ ਗਈ। ਸਾਰੇ ਅਧਿਕਾਰ ਦੇ ਦਿੱਤੇ ਨੇ, ਉਹ ਇਹਨਾਂ ਦੇ ਇਹਨਾਂ ਦੀ ਸਰਕਾਰ ਨੇ ਕੀਤੇ। ਹਾਂ, ਕਿਹਨੇ ਕੀਤੇ? ਤੁਸੀਂ ਕੀਤੇ ਨਾ, ਤੁਸੀਂ ਕੀਤੇ।
ਚਲੋ ਅ, ਹੁਣ ਲੈ ਲਈਏ ਜਵਾਬ, ਲੈ ਲਈਏ ਜੀ।
ਹਾਂ।
ਜੀ ਆਪਣਾ ਚੀਮਾ ਸਾਹਿਬ।
ਮੈਨੂੰ ਕਰਨ
Let him reply.
ਮਾਨਯੋਗ ਮਾਨਯੋਗ ਸਪੀਕਰ ਸਾਹਿਬ, ਸਪੀਕਰ ਇੱਕ ਮਿੰਟ, ਇੱਕ ਮਿੰਟ।
Let him reply. ਜੀ, ਚੀਮਾ ਸਾਹਿਬ।
ਬਾਜਵਾ ਸਾਹਿਬ, ਬਾਜਵਾ ਸਾਹਿਬ, Please please.
ਚੀਮਾ ਸਾਹਿਬ। ਚਲੋ, let him reply.
Bajwa ਸਾਹਿਬ, ਬੈਠ ਜਾਓ, ਇੱਕ ਮਿੰਟ ਬੈਠ ਜਾਓ।
Let him reply.
ਮੈਂ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰੂੰਗਾ।
ਬੋਲਣ ਦਿਓ। ਹਾਂਜੀ।
ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਦੋਂ ਬੀਐਸਐਫ ਦਾ ਦਾਇਰਾ ਵਧਾਇਆ ਗਿਆ, ਉਹ ਰਿਕਾਰਡ ਜਿਹੜਾ ਉਹ ਰਿਕਾਰਡ ਜਿਹੜਾ ਸਾਹਮਣੇ ਲਿਆਂਦਾ ਜਾਵੇ ਔਰ ਇਸੇ ਸਦਨ 'ਚ ਸੋਮਵਾਰ ਨੂੰ ਚਰਚਾ ਕੀਤੀ ਜਾਵੇ ਕਿ ਬੀਐਸਐਫ। ਨਹੀਂ ਨਹੀਂ, ਹੁਣ ਭੱਜਿਓ ਨਾ, ਨਾ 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 ਨਾ, ਹੁਣ ਯੂ ਟਰਨ ਨਾ ਲਓ, ਨੋ ਪਲੀਜ਼।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ, ਚੇਅਰ ਨੂੰ।
ਬੈਠੋ। ਸਰਕਾਰ ਨੇ ਦਿੱਤੀ ਸੀ, ਉਹ ਵੀ ਵਿਡਰਾਅ ਨਹੀਂ ਕੀਤਾ ਸੀਗਾ। ਸਾਹਿਬ ਦੀ ਸਰਕਾਰ ਨੇ ਦਿੱਤੀ ਸੀ, ਉਹ ਵੀ ਵਿਡਰਾਅ ਨਹੀਂ ਕੀਤਾ ਸੀਗਾ। ਉਹ ਵੀ ਉਹ ਵੀ ਦਿੱਤਾ ਜਾਵੇ, ਉਹ ਵੀ ਰਿਕਾਰਡ ਤੇ ਲਿਆਂਦਾ ਜਾਵੇ।
Thank you, thank you.
ਔਰ ਮੈਂ ਤਾਂ ਕਹਿੰਦਾ ਵੀਡੀਓ ਚਲਾਈ ਜਾਵੇ ਇਹਨਾਂ ਦੇ ਹਰ ਚੀਜ਼ the.
Thank you, thank you.
ਪਤਾ ਲੱਗੇ ਯੂ ਟਰਨ ਕਿਵੇਂ ਲੈਂਦੇ ਨੇ। ਯੂ ਟਰਨ ਲੈਣ ਦੇ ਮਾਹਿਰ ਬ- ਸਾਹਮਣੇ ਬੈਠੇ ਨੇ ਸਾਡੇ।
ਠੀਕ ਹੈ, ਆਪਾਂ ਅੱਗੇ ਚੱਲੀਏ ਜੀ। ਅੱਗੇ ਚੱਲੀਏ।
ਸੋ ਬਿਲਕੁਲ ਬਿਲਕੁਲ ਸਰ, ਉਹ ਰਿਕਾਰਡ ਵੀ ਵਿਧਾਨ ਸਭਾ 'ਚ ਪੇਸ਼ ਕੀਤਾ ਜਾਵੇ ਤਾਂ ਕਿ ਪਤਾ ਲੱਗ ਜਾਏ ਕਿ ਬੀਐਸਐਫ ਦੀ ਆਗਿਆ ਜਿਹੜੀ ਆ ਕਾਂਗਰਸ ਪਾਰਟੀ ਨੇ ਦਿੱਤੀ ਸੀ।
ਅੱਗੇ ਚੱਲੀਏ।
ਮਿਸਟਰ ਬਾਜਵਾ ਸਾਹਿਬ, ਬਹੁਤ ਬਹੁਤ thank you.
thank You, thank you. ਆਪਾਂ ਆਪਾਂ ਤੁ- ਤੁਸੀਂ ਆਪਾਂ ਹੁਣ ਅੱਗੇ ਚੱਲਣ ਦੀ ਹੈ ਜੀ। ਬਾਜਵਾ ਸਾਹਿਬ, ਚਲ ਠੀਕ ਹੈ। ਅ- ਅ- ਅਬ ਮੈਂ ਵਿਚਾਰ ਕਰ ਲੈਣਾ, ਤੁਹਾਡੀ ਤੁਹਾਡੀ ਗੱਲ ਆ ਗਈ, ਮੈਂ ਵਿਚਾਰ ਕਰ ਲੈਣਾ। ਬਾਜਵਾ ਸਾਹਿਬ ਦਾ ਮਾਈਕ ਔਨ ਕਰੋ।
ਡੇਟ ਤੋਂ ਬਾਹਰ ਵਿਡਰਾਅ ਕਰੋਗੇ ਜੀ?
ਤੁਹਾਡੀ ਗੱਲ ਆ ਗਈ ਹੈ, ਮੈਂ ਵਿਚਾਰ ਕਰ ਲਾਂ।
ਮੇਰੀ ਆਪਟਿਕਸ ਮੇਰੇ ਡਰਾਮੇ ਤੋਂ ਇਲਾਵਾ ਹੋਰ ਕੋਈ ਕੰਮ ਹੈ ਜੀ?
ਠੀਕ, ਪਲੀਜ਼ ਆਪਾਂ ਹੁਣ ਅੱਗੇ ਚੱਲੀਏ।
ਤੁਸੀਂ ਵੇਖੋ, ਕਰਨੀ ਹੈ ਸੀਆਈਐਸਐਫ ਵਿਡਰਾਅ ਹੈ, ਗੱਲ ਪਾਣੀਆਂ ਤੇ ਆ ਗਈ ਹੈ।
ਆ ਗਈ ਤੁਹਾਡੀ ਗੱਲ, ਠੀਕ। Thank you, thank you, thank you, thank you.